ਸਾਡੇ ਧਰਮ, ਸਿੱਖ ਧਰਮ ਦੀ ਖਾਸੀਅਤ ਇਹ ਹੈ ਕਿ ਔਰਤ ਤੇ ਮਰਦ ਨੂੰ ਬਰਾਬਰ ਦਾ ਦਰਜਾ ਦਿੱਤਾ ਆ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗਿੱਪੀ ਸਰ ਹੁਣਾਂ ਦਾ ਕਿ ਉਹਨਾਂ ਨੇ ਇੰਨਾ ਸਟਰੋਂਗ, ਦਲੇਰ ਔਰਤ ਦਾ ਜਿਹੜਾ ਕਿਰਦਾਰ ਆ ਉਹ ਲਿਖਿਆ ਤੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ।
Thank you.
ਜੀ, ਅਸੀਂ ਸਿੱਖ ਇਤਿਹਾਸ ਦੇ ਵਿੱਚ ਦੇਖਦੇ ਆਏ ਹਾਂ ਕਿ ਬਹੁਤ ਸਾਰੀਆਂ ਬੀਬੀਆਂ ਹੋਈਆਂ ਨੇ ਜੋ ਬੇਹੱਦ ਬੇਖੌਫ ਬਹਾਦਰ ਬੀਬੀਆਂ, ਔਰ ਸਾਡੇ ਧਰਮ, ਸਿੱਖ ਧਰਮ ਦੀ ਖਾਸੀਅਤ ਇਹ ਹੈ ਕਿ ਔਰਤ ਤੇ ਮਰਦ ਨੂੰ ਬਰਾਬਰਤਾ ਦਾ ਦਰਜਾ ਦਿੱਤਾ ਆ। ਔਰ ਜਿਹੜੀ ਸ਼ਕਤੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੀ ਵਾਰ ਸਾਨੂੰ ਨਾਰੀ ਸ਼ਕਤੀ ਦੀ ਵੱਲ ਸਾਡਾ ਧਿਆਨ ਜਿਹੜਾ ਸੀ ਉਹ ਦਵਾਇਆ ਸੀ, ਔਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ, ਇਸਤਰੀ ਮਾਨ ਹੈ। ਸੋ ਸਾਡੇ ਗੁਰੂ ਸਾਹਿਬਾਨਾਂ ਨੇ ਜਿਵੇਂ ਕਿਹਾ ਕਿ ਉਹ ਸੰਤ ਸਿਪਾਹੀ ਵੀ ਹਨ, ਕਰਮਯੋਗੀ ਵੀ ਹੈ, ਰਾਜਯੋਗੀ ਵੀ ਹੈ। ਸੋ ਅਸੀਂ ਜਦੋਂ ਕਹਾਣੀ ਨੂੰ ਡਿਸਕਸ ਕੀਤਾ ਸਰ ਦੇ ਨਾਲ ਨਾਲ, ਉਦੋਂ ਹੀ ਅਸੀਂ ਇਸ ਕਿਰਦਾਰ ਨੂੰ ਪਰੋਇਆ। ਮੈਂ ਕਹਾਣੀ ਨੂੰ ਬਾਰ-ਬਾਰ ਪੜ੍ਹਿਆ ਤਾਂ ਕਿ ਮੈਂ ਸਹਿਜ ਕੌਰ ਦੇ ਕਿਰਦਾਰ ਨੂੰ ਵੱਧ ਤੋਂ ਵੱਧ ਮਹਿਸੂਸ ਕਰ ਸਕਾਂ, ਕਿਉਂਕਿ ਮੈਨੂੰ ਲੱਗਦਾ ਜਦੋਂ ਤੁਸੀਂ ਸੱਚੀ ਭਾਵਨਾ ਰੱਖ ਕੇ ਕੋਈ ਵੀ ਕਿਰਦਾਰ ਕਰਦੇ ਹੋ ਔਰ ਉਹ ਜਿਹੜੀ ਸੱਚਾਈ ਹੈ ਉਹ ਸਕਰੀਨ ਤੇ ਸਾਹਮਣੇ ਵਾਲੇ ਨੂੰ ਵੀ ਇਮੋਸ਼ਨਲ ਲੈਵਲ ਤੇ ਉਹ ਫੀਲ ਹੁੰਦੀ ਹੈ। ਔਰ ਹਰ ਚੀਜ਼ ਨੂੰ ਬਹੁਤ ਡਿਟੇਲਿੰਗ ਦੇ ਨਾਲ ਕੀਤਾ ਗਿਆ ਆ ਸਰ ਹੁਣਾਂ ਵੱਲੋਂ। ਫਿਲਮ ਆਲਰੇਡੀ ਇੰਨੀ ਵੈਲ ਰਿਟਨ ਸੀਗੀ, ਮੇਰਾ ਕਿਰਦਾਰ ਇੰਨਾ ਵੈਲ ਰਿਟਨ ਸੀਗਾ ਕਿ ਅੱਧੀਆਂ ਚੀਜ਼ਾਂ ਉੱਥੇ ਹੀ ਸੁਖਾਲੀਆਂ ਹੋ ਗਈਆਂ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗਿੱਪੀ ਸਰ ਹੁਣਾਂ ਦਾ ਕਿ ਉਹਨਾਂ ਨੇ ਇੰਨਾ ਸਟਰੋਂਗ, ਦਲੇਰ ਔਰਤ ਦਾ ਜਿਹੜਾ ਕਿਰਦਾਰ ਆ ਉਹ ਲਿਖਿਆ ਤੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ।
Thank you.
ਸਾਡੇ ਧਰਮ, ਸਿੱਖ ਧਰਮ ਦੀ ਖਾਸੀਅਤ ਇਹ ਹੈ ਕਿ ਔਰਤ ਤੇ ਮਰਦ ਨੂੰ ਬਰਾਬਰ ਦਾ ਦਰਜਾ ਦਿੱਤਾ ਆ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗਿੱਪੀ ਸਰ ਹੁਣਾਂ ਦਾ ਕਿ ਉਹਨਾਂ ਨੇ ਇੰਨਾ ਸਟਰੋਂਗ, ਦਲੇਰ ਔਰਤ ਦਾ ਜਿਹੜਾ ਕਿਰਦਾਰ ਆ ਉਹ ਲਿਖਿਆ ਤੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ।
Thank you.
ਜੀ, ਅਸੀਂ ਸਿੱਖ ਇਤਿਹਾਸ ਦੇ ਵਿੱਚ ਦੇਖਦੇ ਆਏ ਹਾਂ ਕਿ ਬਹੁਤ ਸਾਰੀਆਂ ਬੀਬੀਆਂ ਹੋਈਆਂ ਨੇ ਜੋ ਬੇਹੱਦ ਬੇਖੌਫ ਬਹਾਦਰ ਬੀਬੀਆਂ, ਔਰ ਸਾਡੇ ਧਰਮ, ਸਿੱਖ ਧਰਮ ਦੀ ਖਾਸੀਅਤ ਇਹ ਹੈ ਕਿ ਔਰਤ ਤੇ ਮਰਦ ਨੂੰ ਬਰਾਬਰਤਾ ਦਾ ਦਰਜਾ ਦਿੱਤਾ ਆ। ਔਰ ਜਿਹੜੀ ਸ਼ਕਤੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੀ ਵਾਰ ਸਾਨੂੰ ਨਾਰੀ ਸ਼ਕਤੀ ਦੀ ਵੱਲ ਸਾਡਾ ਧਿਆਨ ਜਿਹੜਾ ਸੀ ਉਹ ਦਵਾਇਆ ਸੀ, ਔਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ, ਇਸਤਰੀ ਮਾਨ ਹੈ।
ਸੋ ਸਾਡੇ ਗੁਰੂ ਸਾਹਿਬਾਨਾਂ ਨੇ ਜਿਵੇਂ ਕਿਹਾ ਕਿ ਉਹ ਸੰਤ ਸਿਪਾਹੀ ਵੀ ਹਨ, ਕਰਮਯੋਗੀ ਵੀ ਹੈ, ਰਾਜਯੋਗੀ ਵੀ ਹੈ। ਸੋ ਅਸੀਂ ਜਦੋਂ ਕਹਾਣੀ ਨੂੰ ਡਿਸਕਸ ਕੀਤਾ ਸਰ ਦੇ ਨਾਲ ਨਾਲ, ਉਦੋਂ ਹੀ ਅਸੀਂ ਇਸ ਕਿਰਦਾਰ ਨੂੰ ਪਰੋਇਆ। ਮੈਂ ਕਹਾਣੀ ਨੂੰ ਬਾਰ-ਬਾਰ ਪੜ੍ਹਿਆ ਤਾਂ ਕਿ ਮੈਂ ਸਹਿਜ ਕੌਰ ਦੇ ਕਿਰਦਾਰ ਨੂੰ ਵੱਧ ਤੋਂ ਵੱਧ ਮਹਿਸੂਸ ਕਰ ਸਕਾਂ, ਕਿਉਂਕਿ ਮੈਨੂੰ ਲੱਗਦਾ ਜਦੋਂ ਤੁਸੀਂ ਸੱਚੀ ਭਾਵਨਾ ਰੱਖ ਕੇ ਕੋਈ ਵੀ ਕਿਰਦਾਰ ਕਰਦੇ ਹੋ ਔਰ ਉਹ ਜਿਹੜੀ ਸੱਚਾਈ ਹੈ ਉਹ ਸਕਰੀਨ ਤੇ ਸਾਹਮਣੇ ਵਾਲੇ ਨੂੰ ਵੀ ਇਮੋਸ਼ਨਲ ਲੈਵਲ ਤੇ ਉਹ ਫੀਲ ਹੁੰਦੀ ਹੈ। ਔਰ ਹਰ ਚੀਜ਼ ਨੂੰ ਬਹੁਤ ਡਿਟੇਲਿੰਗ ਦੇ ਨਾਲ ਕੀਤਾ ਗਿਆ ਆ ਸਰ ਹੁਣਾਂ ਵੱਲੋਂ। ਫਿਲਮ ਆਲਰੇਡੀ ਇੰਨੀ ਵੈਲ ਰਿਟਨ ਸੀਗੀ, ਮੇਰਾ ਕਿਰਦਾਰ ਇੰਨਾ ਵੈਲ ਰਿਟਨ ਸੀਗਾ ਕਿ ਅੱਧੀਆਂ ਚੀਜ਼ਾਂ ਉੱਥੇ ਹੀ ਸੁਖਾਲੀਆਂ ਹੋ ਗਈਆਂ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗਿੱਪੀ ਸਰ ਹੁਣਾਂ ਦਾ ਕਿ ਉਹਨਾਂ ਨੇ ਇੰਨਾ ਸਟਰੋਂਗ ਦਲੇਰ ਔਰਤ ਦਾ ਜਿਹੜਾ ਕਿਰਦਾਰ ਆ ਉਹ ਲਿਖਿਆ ਤੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ।
Thank you.